25 ਜੂਨ ਨੂੰ ਜਿਹੜਾ ਗੋਲੀਕਾਂਡ ਹੋਇਆ ਸੀ, ਅੱਜ ਉਹਦੇ ਆਲਮੋਸਟ 36 ਇਅਰਸ, 36 ਸਾਲ ਪੂਰੇ ਹੋ ਗਏ ਹੈਗੇ ਹੈ। ਤੁਸੀਂ ਇੱਕ ਬੜਾ ਹੀ ਅੱਛਾ ਸਵਾਲ ਪੁੱਛਿਆ ਵੀ ਮੋਗਾ 'ਚ ਅੱਜ ਯਾਦ ਕੀਤਾ ਜਾ ਰਿਹਾ। ਮੋਗਾ 'ਚ ਯਾਦ ਜ਼ਰੂਰ ਕੀਤਾ ਜਾ ਰਿਹਾ ਹੈ, ਪਰ ਆਹ ਦੇਖ ਕੇ ਇੱਥੇ ਬੜਾ ਦੁੱਖ ਹੁੰਦਾ ਹੈ ਕਿ ਮੋਗਾ ਵਾਸੀਆਂ ਵੱਲੋਂ ਯਾਦ ਨਹੀਂ ਕੀਤਾ ਜਾ ਰਿਹਾ। ਅਤੇ ਇੱਕ ਸੰਗਠਨ ਹੈ, ਇੱਕ ਆਰਐਸਐਸ ਹੈ, ਇੱਕ ਸੇਮ ਵਿਚਾਰਧਾਰਾ ਦੇ ਜਿਹੜੇ ਸੰਗਠਨ ਨਾਲ ਜੁੜੇ ਹੋਏ ਹੈ, ਇਕੱਲੇ ਅੱਜ ਉਹਨਾਂ ਦੇ ਲੋਕ ਹੀ ਇੱਥੇ ਉਪਸਥਿਤ ਹੈ। ਅੱਜ ਸ਼ਹਿਰ ਚੋਂ ਜਿਨ੍ਹਾਂ ਲੋਕਾਂ ਦੇ ਲੋਕ ਚਲੇ ਗਏ, ਜਿਨ੍ਹਾਂ ਨੇ ਆਤੰਕਵਾਦ ਦੀ ਇੱਕ ਮਾਰ ਝੱਲੀ ਹੈਗੀ ਹੈ, ਜਿਨ੍ਹਾਂ ਨੇ ਉਹ ਤਰਾਸਦੀ ਤੇ ਉਹ ਟਾਈਮ, ਬੁਰਾ ਟਾਈਮ ਦੇਖਿਆ ਹੈ, ਅੱਜ ਉਹਨਾਂ ਚੋਂ ਕੋਈ ਵੀ ਇੱਥੇ ਉਪਸਥਿਤ ਨਹੀਂ ਹੈਗਾ। ਮੇਰੀ ਹਮੇਸ਼ਾ ਹੀ ਲੋਕਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੁੰਦੀ ਹੈ, ਜਿਹੜੇ ਆਹ ਕਾਰਜਕ੍ਰਮ ਹੈਗੇ ਹੈ, ਆਹ ਕਿਸੇ ਦੇ ਸਾਂਝੇ ਕਾਰਜਕ੍ਰਮ ਨਹੀਂ ਹੈਗੇ, ਆਹ ਇਨਵੀਟੇਸ਼ਨਸ ਕਾਰਜਕ੍ਰਮ ਨਹੀਂ ਹੈਗੇ। ਇੱਥੇ ਹਰ ਕਿਸੇ ਦਾ ਹੱਕ ਬਣਦਾ ਹੈ ਆਉਣਾ, ਹਰ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ ਇਸ 'ਚ ਭਾਗ ਲੈਣਾ ਤੇ ਹਰ ਕਿਸੇ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਇਹਦੇ ਵਿੱਚ ਆਪਣੀ ਸ਼ਮੂਲੀਅਤ ਕਰਕੇ, ਉਹ ਸ਼ਹੀਦਾਂ ਨੂੰ ਯਾਦ ਕਰਕੇ, ਅੱਖਾਂ ਨੂੰ ਨਮਨ ਕਰਕੇ ਆਪਾਂ ਨੂੰ ਉਹ ਟਾਈਮ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਆਪਣੇ ਪਰਿਵਾਰ ਖੋਤੇ, ਕਿਸੇ ਨੇ ਆਪਣਾ ਬੱਚਾ ਖੋਤਾ, ਕਿਸੇ ਨੇ ਆਪਣਾ ਫਾਦਰ ਖੋਤਾ, ਕਿਸੇ ਨੇ ਆਪਣਾ ਹਸਬੈਂਡ ਖੋਤਾ। ਆਪਾਂ ਨੂੰ ਇੱਥੇ ਸਭ ਨੂੰ ਇਕੱਠਾ ਹੋ ਕੇ ਯਾਦ ਕਰਨਾ ਚਾਹੀਦਾ ਹੈ।
ਅੱਜ ਦਾ ਦਿਹਾੜਾ ਬਹੁਤ ਹੀ ਮਨਹੂਸ ਤੇ ਕਾਲਾ ਦਿਨ ਹੈ ਸ਼ਹੀਦ ਪਰਿਵਾਰਾਂ ਵਾਸਤੇ, ਕਿਉਂਕਿ 25 ਜੂਨ 1989 ਨੂੰ ਇੱਥੇ ਜੋ ਘਟਨਾ ਹੋਈ, ਉਸ ਦੇ ਨਾਲ ਇਹ ਸਾਰਾ ਸ਼ਹਿਰ ਔਰ ਸਾਰੇ ਸ਼ਹਿਰ ਦੇ ਪਤਵੰਤੇ, ਜਿੰਨੇ ਸਾਡੇ ਇੱਥੇ ਸਵੈਮ ਸੇਵੀ ਸੀਗੇ, ਉਹਨਾਂ ਦੀ 25 ਸਵੈਮ ਸੇਵੀ ਮੌਕੇ ਤੇ ਮਾਰੇ ਗਏ ਤੇ ਉਸ ਦੇ ਬਾਅਦ 30-32 ਸਵੈਮ ਸੇਵੀ ਜ਼ਖਮੀ ਹੋ ਗਏ ਸੀ। ਉਹਨਾਂ ਚੋਂ ਕੁਛ ਦੀ ਬਾਅਦ ਚ ਡੈਥ ਹੋ ਗਈ, ਕੁਛ ਅੱਖਾਂ ਤੋਂ ਬਲਾਈਂਡ ਟੋਟਲੀ ਹੋ ਗਏ। ਕਿਸੇ ਇੱਕ ਸਾਡਾ ਪੁਲਿਸ ਮੁਲਾਜ਼ਮ ਸੀਗਾ, ਉਹ ਬਾਅਦ ਵਿੱਚ ਬੰਬ ਬਲਾਸਟ ਹੋਇਆ, ਉਸ ਦੇ ਚਿਥੜੇ ਤੱਕ ਉੱਡ ਗਏ। ਉਹਦੀ ਵਿਚਾਰੇ ਦੀ ਲਾਸ਼ ਵੀ ਇਕੱਠੀ ਕਰਨੀ ਮੁਸ਼ਕਲ ਹੋ ਗਈ ਸੀ। ਇਹ ਦਿਹਾੜਾ ਅਸੀਂ 26 ਜਨਵਰੀ, 25 ਜੂਨ 1999 ਤੋਂ ਲੈ ਕੇ ਅੱਜ ਤੱਕ ਮਨਾ ਰਹੇ ਹਾਂ ਤੇ ਜੋ ਪੀੜਤ ਪਰਿਵਾਰਾਂ ਨੇ ਤੇ ਬਾਕੀ ਸ਼ਹਿਰ ਦੇ ਪਤਵੰਤਿਆਂ ਨੇ ਇਹ ਸਾਰੀ ਮਦਦ ਕਰਕੇ ਇਸ ਪਾਰਕ ਨੂੰ, ਜਿਹੜਾ ਨਹਿਰੂ ਪਾਰਕ ਕਿਹਾ ਜਾਂਦਾ ਸੀ, ਸ਼ਹੀਦੀ ਪਾਰਕ ਬਣਵਾਇਆ ਹੈ ਤੇ ਅੱਜ ਇਹ ਇੱਕ ਪੂਜਾ ਸਥਲ ਬਣ ਚੁੱਕਿਆ ਹੈ, ਜਿੱਥੇ ਕਿ ਹਰ ਕੋਈ ਬੰਦਾ ਬਾਹਰੋਂ ਆ ਕੇ ਪਹਿਲਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੈ, ਕਿਉਂਕਿ ਸ਼ਹੀਦਾਂ ਦੇ ਹਰ ਸਾਲ ਇੱਥੇ ਇਹ ਫੰਕਸ਼ਨ ਹੁੰਦਾ ਹੈ ਤੇ ਉਹਨਾਂ ਨੂੰ ਇਹੀ ਸਾਡੀ ਸੱਚੀ ਸ਼ਰਧਾਂਜਲੀ ਹੈ। ਹਾਂ, ਇਸ ਪਾਸੇ ਥੋੜ੍ਹਾ ਜਿਹਾ ਸਾਡੇ ਕੁਛ ਜਾਂ ਤਾਂ ਜਿਹੜੇ ਬੱਚੇ ਸੀਗੇ, ਉਹ ਅੱਗੇ ਨਹੀਂ ਆਏ, ਕਿਉਂਕਿ ਮੈਂ ਇਸ ਪੋਜੀਸ਼ਨ ਸੀ, ਜੇ ਕੋਈ ਮੈਨੂੰ ਇਸ ਬਾਰੇ ਕੋਈ ਦਰਖਾਸਤ ਦਿੰਦਾ, ਐਪਲੀਕੇਸ਼ਨ ਦਿੰਦਾ ਜਾਂ ਰਿਕੁਐਸਟ ਕਰਦਾ, ਤਾਂ ਮੈਂ ਉਸ ਦੀ ਕਿਤੇ ਨਾ ਕਿਤੇ ਉਸ ਨੂੰ ਮਦਦ ਕਰ ਸਕਦਾ ਸੀ। ਪਰ ਮੇਰੇ ਕੋਲੇ ਕੋਈ ਇਸ ਤਰ੍ਹਾਂ ਦੀ ਕੋਈ ਕਿਸੇ ਕਿਸਮ ਦਾ ਵੀ ਰਿਕੁਐਸਟ ਜਾਂ ਦਰਖਾਸਤ ਨਹੀਂ।